ਤੁਸੀਂ ਰਿਫਾਰਮ UK ਚੁਣੀ ਹੈ, ਕਿਉਂ ਚੁਣੀ ਹੈ, ਇਹਦੇ ਬਾਰੇ ਦੱਸਿਓ ਜੀ।
ਇਸ ਕੰਟਰੀ ਦੇ ਹਾਲਾਤ ਇੱਥੋਂ ਤੱਕ ਪਹੁੰਚ ਗਏ ਆ ਕਿ ਲੋਕਾਂ ਨੂੰ ਸੜਕਾਂ ਤੇ ਬਹਿਣਾ ਪੈਂਦਾ ਆ, ਸੜਕਾਂ ਤੇ ਸੌਣਾ ਪੈਂਦਾ ਆ, ਬਿੱਲ ਇੰਨੇ ਹਾਈ ਹੋ ਗਏ ਆ ਕਿ ਲੋਕ, ਤੁਸੀਂ ਦੇਖਿਆ ਜਾਵੇ, 75% ਜਿਹੜੀ ਆ ਵਰਕਿੰਗ ਕਲਾਸ ਆ।
ਹਾਂ, ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ, ਡੈਫੀਨਿਟਲੀ।
ਵਰਕਿੰਗ ਕਲਾਸ ਜਿਹੜੀ ਆ, ਉਹ ਕੰਮ ਕਰਕੇ ਮੌਰਗੇਜ ਪੇ ਨਹੀਂ ਕਰ ਸਕਦੀ। ਇੰਟਰਸਟ ਰੇਟ ਇੰਨੇ ਹਾਈ ਹੋ ਚੁੱਕੇ ਆ, ਘਰਾਂ ਦੇ ਐਨਰਜੀ ਬਿੱਲ ਇੰਨੇ ਹਾਈ ਹੋ ਚੁੱਕੇ ਆ ਕਿ ਜਿਹੜੇ ਤੁਹਾਡੇ ਵਾਸਤੇ ਅਫੋਰਡ ਕਰਨੇ ਬਹੁਤ ਔਖੇ ਹੋ ਚੁੱਕੇ ਆ।
ਬਹੁਤ ਬਹੁਤ, ਕੋਈ ਸ਼ੱਕ ਨਹੀਂ। ਪਾਲਿਸੀਜ਼ ਕੀ ਹੈਗੀਆਂ ਪਾਰਟੀ ਦੀਆਂ? ਕਿਹੜੀ ਗੱਲ ਲੱਗੀ ਤੁਹਾਨੂੰ ਕਿ ਰਿਫਾਰਮ UK ਹੀ ਜੁਆਇਨ ਕਰਨੀ ਚਾਹੀਦੀ ਹੈ?
ਦੇਖੋ ਜੀ, ਆਪਾਂ ਸਾਰੀ ਬੈਕਗ੍ਰਾਉਂਡ ਆਪਣੀ ਸਾਰਿਆਂ ਦੀ ਪੰਜਾਬ ਤੋਂ ਆ, ਤੇ ਉਹ ਆਪਾਂ ਜਿੱਦਾਂ ਸ਼ੁਰੂ ਤੋਂ ਹੀ ਚੱਲਦੇ ਆਉਂਦੇ ਆ ਕਿ ਸਾਡੇ ਦਾਦੇ ਨੇ ਜਿੱਥੇ ਵੋਟ ਪਾਈ ਆ, ਉਹ ਮੇਰਾ ਹੁਣ ਪੋਤਰਾ ਵੀ ਗਾਂਹ ਪਾਵੇ ਤੇ ਉਹਦਾ ਗਾਂਹ ਪੋਤਰਾ ਵੀ ਉੱਥੇ ਪਾਵੇ।
ਹੂੰ ਹੂੰ
ਪਰ ਨਹੀਂ, ਇਹ ਚੀਜ਼ਾਂ ਜਿਹੜੀਆਂ ਸਾਨੂੰ ਛੱਡਣੀਆਂ ਪੈਣੀਆਂ ਹੈ, ਅੱਜ ਦੇ ਸਮੇਂ ਨਾਲ ਚੱਲਣਾ ਪੈਣਾ ਹੈ।
ਹਾਂ, ਬਿਲਕੁਲ ਬਿਲਕੁਲ।
ਜਿਹੜੀ ਇੱਥੋਂ ਦੇ ਵਸਨੀਕ ਆ, ਉਹ ਇਹ ਚੀਜ਼ਾਂ ਨਹੀਂ ਦੇਖਦੇ। ਜਿਹੜੇ ਇੱਥੇ ਅਸੀਂ ਰਹਿ ਕੇ ਸਾਨੂੰ ਸਾਡੇ ਹਰੇਕ ਹੱਕ ਸਾਨੂੰ ਮਿਲਿਆ ਹੈ, ਸਾਨੂੰ ਅਸੀਂ ਇੱਥੇ ਕਮਾਈ ਕੀਤੀ ਆ, ਕਮਾਈ ਕਰਕੇ ਅਸੀਂ ਪਿੱਛੇ ਆਪਣੇ ਪੰਜਾਬ 'ਚ ਵੀ ਭੇਜੇ ਆ, ਇੱਥੇ ਵੀ ਅਸੀਂ ਰਹਿੰਦੇ ਆ, ਇੱਥੇ ਵੀ ਆਪਣੇ ਕਾਰੋਬਾਰ ਬਣਾਏ ਆ।
ਹੂੰ ਹੂੰ ਹਾਂ, ਬਿਲਕੁਲ।
ਕਿਉਂ ਬਣਾਏ ਗਏ ਆ?
ਹੂੰ
ਜੇ ਇਹਨਾਂ ਸਾਨੂੰ ਬਰਾਬਰ ਦਾ ਹੱਕ ਦਿੱਤਾ ਇੱਥੇ।
ਸੋ ਜਿੱਥੇ ਗੱਲ ਸਿੱਖ ਚਿਹਰਿਆਂ ਦੀ ਆ ਜਾਂਦੀ ਹੈ ਤੇ ਸਾਡਾ ਇੱਕ ਸਿੱਖ ਚਿਹਰਾ ਜ਼ਰੂਰ ਹੈ। ਸੋ ਹੁਣ ਉਸ ਤੋਂ ਬਾਅਦ ਸਾਡੇ ਦੋ ਹੋਰ ਪੱਗਾਂ ਵਾਲੇ ਸਰਦਾਰ ਜਿਹੜੇ ਨੇ ਉਹ ਪਾਰਲੀਮੈਂਟ ਦੇ ਵਿੱਚ ਗੱਜਦੇ ਹੋਏ ਦੇਖਣਾ ਚਾਹੁੰਦੇ ਹੋ ਤੇ ਵੱਧ ਤੋਂ ਵੱਧ ਵੋਟ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਹੱਕ ਦੇ ਵਿੱਚ ਕਰੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PRIDE PUNJAB TV। ਇਸ ਵੇਲੇ UK ਦੇ ਵਿੱਚ ਇਲੈਕਸ਼ਨ ਦੀ ਜਿਹੜੀ ਹੈ ਕੰਪੇਨ ਬੜੇ ਵੱਡੇ ਪੱਧਰ ਤੇ ਚੱਲ ਰਹੀ ਹੈ। 4 ਜੁਲਾਈ ਨੂੰ ਪੂਰੇ ਇੰਗਲੈਂਡ ਦੇ ਵਿੱਚ ਇਲੈਕਸ਼ਨਸ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਪਤਾ ਲੱਗੇਗਾ ਸਰਕਾਰ ਕਿਹਦੀ ਬਣਦੀ ਹੈ ਤੇ ਪੂਰੇ ਇੰਗਲੈਂਡ ਦੇ ਵਿੱਚੋਂ MP ਕੌਣ-ਕੌਣ ਚੁਣਿਆ ਜਾਂਦਾ ਹੈ। ਪਰ ਸਾਡੇ ਲਈ, ਯਾਨੀ ਕਿ ਪੰਜਾਬੀਆਂ ਲਈ, ਸਿੱਖਾਂ ਲਈ ਮਾਣ ਵਾਲੀ ਗੱਲ ਇਹ ਹੈ ਕਿ ਸਾਡੇ ਕੁਝ ਚਿਹਰੇ ਜਿਹੜੇ ਸਿੱਖ ਚਿਹਰੇ ਨੇ ਉਹ ਵੀ ਇਸ ਵੇਲੇ ਇਲੈਕਸ਼ਨ ਲੜ ਰਹੇ ਨੇ। ਜੇਕਰ ਉਹ ਜਿੱਤ ਜਾਂਦੇ ਨੇ ਤੇ MP ਬਣਨਗੇ। ਉਹਨਾਂ ਦੇ ਵਿੱਚੋਂ ਅੱਜ ਸਾਡੇ ਨਾਲ ਨੇ ਸਰਦਾਰ ਨਵਦੀਪ ਸਿੰਘ ਹੋਰੀ, ਤੇ ਜਿਹੜੇ ਲੰਡਨ ਦੇ ਇੱਕ ਇਲਾਕੇ ਤੋਂ ਚੋਣ ਲੜ ਰਹੇ ਨੇ। ਜੇਕਰ ਉਹ ਜਿੱਤ ਜਾਂਦੇ ਆ ਤੇ MP ਬਣਨਗੇ ਤੇ ਫਿਰ ਸਿੱਖਾਂ ਦੇ ਮਸਲੇ, ਘੱਟ ਗਿਣਤੀਆਂ ਦੇ ਮਸਲੇ, ਉਸ ਤੋਂ ਬਾਅਦ ਬ੍ਰਿਟਿਸ਼ ਲੋਕਾਂ ਦੇ ਮਸਲੇ, ਤੇ ਤੀਸਰੀ ਗੱਲ ਜਿਹੜੀ ਵੱਡੀ ਹੈ, ਜਿਵੇਂ ਵੱਡੇ ਪੱਧਰ ਤੇ ਮਹਿੰਗਾਈ ਵੱਧ ਰਹੀ ਹੈ UK ਦੇ ਵਿੱਚ, ਇੰਗਲੈਂਡ ਦੇ ਵਿੱਚ, ਸੋ ਉਹਦੇ ਲਈ ਕਿਵੇਂ ਕੰਮ ਕਰਨਗੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਬਹੁਤ ਦੂਰ ਚੱਲ ਕੇ ਬਰਮਿੰਘਮ ਤੋਂ ਲੰਡਨ ਪਹੁੰਚੇ ਹਾਂ। ਖਾਸ ਤੌਰ ਦੇ ਉੱਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਸਿੱਖ ਚਿਹਰੇ ਜਿਹੜੇ ਨੇ ਉਹ ਜਾਂਦੇ ਨੇ ਰਾਜਨੀਤੀ ਦੇ ਵਿੱਚ, ਕਿਤੇ ਵੀ ਕਿਸੇ ਵੱਡੇ ਮੁਕਾਮ ਦੇ ਉੱਤੇ ਪਹੁੰਚਦੇ ਆ। ਸੋ ਸਾਨੂੰ ਖੁਸ਼ੀ ਹੁੰਦੀ ਹੈ ਆਪਾਂ ਪਹੁੰਚਦੇ ਹਾਂ। ਅੱਜ ਆਪਾਂ ਪਹੁੰਚੇ ਹੋਏ ਹਾਂ ਨਵਦੀਪ ਸਿੰਘ ਹੋਰਾਂ ਦੇ ਘਰ ਤੇ। ਆਓ ਸਭ ਤੋਂ ਪਹਿਲਾਂ ਉਹਨੂੰ welcome ਕਰੀਏ, ਫਿਰ ਗੱਲਬਾਤ ਕਰਾਂਗੇ ਕਿਵੇਂ ਸਬੱਬ ਬਣਿਆ ਤੇ ਸਾਰੀ ਗੱਲਬਾਤ ਜਿਹੜੀ ਹੈਗੀ, ਕਿਵੇਂ ਕੰਪੇਨ ਚੱਲ ਰਹੀ ਹੈ, ਕੀ ਕੀ ਉਹਨਾਂ ਦਾ ਜਿਹੜਾ ਹੈਗਾ ਚੋਣ ਮੈਨੀਫੈਸਟੋ ਦੇ ਵਿੱਚ ਹੈਗਾ, ਸਾਰੀ ਗੱਲਬਾਤ ਕਰਾਂਗੇ। ਆਓ ਸਭ ਤੋਂ ਪਹਿਲਾਂ welcome ਕਰੀਏ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਪ੍ਰਾਈਡ ਪੰਜਾਬ ਟੀਵੀ ਦੇ ਉੱਤੇ welcome.
ਸਤਿ ਸ਼੍ਰੀ ਅਕਾਲ ਭਾਜੀ ਜੀ, ਤੇ ਬਹੁਤ ਬਹੁਤ ਹੀ ਮਿਹਰਬਾਨੀ, ਤੁਸੀਂ ਇੰਨੀ ਦੂਰੋਂ ਚੱਲ ਕੇ ਸਾਡੇ ਕੋਲ ਆਏ ਜੇ।
Thank you ਜੀ, thank you.
ਹਾਂਜੀ, ਸਭ ਵਧੀਆ ਜੀ, ਬੜੀ ਕਿਰਪਾ ਹੈ ਵਾਹਿਗੁਰੂ ਦੀ, ਤੇ ਬਸ ਇਲੈਕਸ਼ਨ ਦੇ ਵਿੱਚ ਲੱਗੇ ਹੋਏ ਆ, ਪਰ ਉਹ ਗੱਲ ਨਹੀਂ ਹੈਗੀ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਚੱਲਦਾ ਹੈ, ਪਰ ਇੱਥੇ ਡਿਫਰੈਂਟ ਤਰੀਕੇ ਦੇ ਨਾਲ ਇਲੈਕਸ਼ਨ ਕਰਨਾ ਪੈਂਦਾ ਹੈ।
ਹੋਰ ਸੁਣਾਓ, ਚੜ੍ਹਦੀ ਕਲਾ, ਠੀਕ ਠਾਕ ਹੈ ਜੀ? ਠੀਕ ਹੈ, ਠੀਕ ਹੈ, ਕੀ ਬਾਤ ਹੈ। ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਸੋ ਸਭ ਤੋਂ ਪਹਿਲਾਂ ਮੁਬਾਰਕਾਂ ਭਾਜੀ ਤੁਹਾਨੂੰ ਬਹੁਤ ਬਹੁਤ, ਕਿਉਂਕਿ ਸਾਨੂੰ ਜਦੋਂ ਪੱਗ ਵਾਲੇ ਜਿਹੜੇ ਸਾਡੇ ਹੈਗੇ ਆ ਕੈਂਡੀਡੇਟ, ਉਹਨਾਂ ਨੂੰ ਦੇਖਦੇ ਆ ਤੇ ਬੜੀ ਖੁਸ਼ੀ ਹੁੰਦੀ ਹੈ।
ਨਹੀਂ ਜੀ, ਬੜੀ ਮਿਹਰਬਾਨੀ, thank you ਭਾਜੀ।
ਤੋਂ ਸਾਨੂੰ ਰਿਫਾਰਮ UK ਨੇ ਜਿਹੜੀ ਹੈਗੀ ਟਿਕਟ ਦਿੱਤੀ ਹੈ, ਸੋ ਇਸ ਲਈ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਜੀ।
thank you ਭਾਜੀ, ਬਹੁਤ ਮਿਹਰਬਾਨੀ ਜੀ। ਹਾਂਜੀ।
ਅੱਛਾ, ਰਵਾਇਤੀ ਪਾਰਟੀਆਂ ਜਿੱਦਾਂ ਹੁਣ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਇਹ ਚੱਲਦਾ ਵੀ ਇੱਕ ਤਾਂ BJP ਹੈ, ਇੱਕ congress ਹੈ, ਦੋ ਰਵਾਇਤੀ ਪਾਰਟੀਆਂ।
ਹਾਂਜੀ। ਹਾਂਜੀ।
ਸੋ ਜਿਨ੍ਹਾਂ ਨੇ ਵੀ ਜਾਣਾ ਹੁੰਦਾ ਇਹਨਾਂ ਪਾਰਟੀਆਂ 'ਚ ਜਾਂਦੇ, ਨਵੀਂ ਪਾਰਟੀ ਜਾਂ ਫਿਰ ਜਿਹੜੀਆਂ ਹੋਰ ਪਾਰਟੀਆਂ ਹੁੰਦੀਆਂ ਉਹਨਾਂ ਵੱਲ ਜਾਂਦੇ। ਤੁਸੀਂ ਰਿਫਾਰਮ UK ਚੁਣੀ ਹੈ, ਕਿਉਂ ਚੁਣੀ ਹੈ, ਇਹਦੇ ਬਾਰੇ ਦੱਸਿਓ ਜੀ।
ਭਾਜੀ, ਜਿੱਦਾਂ ਤੁਸੀਂ ਦੇਖਿਆ ਹੈ ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਰਵਾਇਤੀ ਪਾਰਟੀਆਂ ਜਿਹੜੀਆਂ ਹੈਗੀਆਂ ਏ, ਰਵਾਇਤੀ ਪਾਰਟੀਆਂ ਦੇ ਵਿੱਚ ਉਹ ਸ਼ੁਰੂ ਤੋਂ ਹੀ ਉਹ ਦੋ ਪਾਰਟੀਆਂ ਚੱਲੀ ਜਾਂਦੀਆਂ। ਇਦਾਂ ਹੀ ਤੁਸੀਂ ਲਾ ਲਓ ਆਪਣੇ ਇੱਕ ਜਾਂਦੀ ਇੱਕ ਆ ਜਾਂਦੀ ਆ।
ਹਾਂ, ਇੱਕ ਜਾਂਦੀ ਇੱਕ ਆ ਜਾਂਦੀ ਹੈ। ਹੂੰ
ਇਦਾਂ ਹੀ ਸਾਡੇ ਇੱਥੇ UK ਦੇ ਵਿੱਚ ਵੀ ਇੱਕ ਲੇਬਰ ਤੇ ਟੋਰੀ ਪਾਰਟੀ ਆ।
ਹੂੰ ਹੂੰ ਹੂੰ
ਉਹ ਤੋਂ ਬਾਅਦ 'ਚ ਜਦੋਂ ਇਹਨਾਂ ਦੋਵਾਂ ਪਾਰਟੀਆਂ ਨੇ ਇਸ ਕੰਟਰੀ ਦੇ ਹਾਲਾਤ ਇੱਥੋਂ ਤੱਕ ਪਹੁੰਚ ਗਏ ਆ ਕਿ ਲੋਕਾਂ ਨੂੰ ਸੜਕਾਂ ਤੇ ਬਹਿਣਾ ਪੈਂਦਾ ਆ, ਸੜਕਾਂ ਤੇ ਸੌਣਾ ਪੈਂਦਾ ਆ, ਬਿੱਲ ਇੰਨੇ ਹਾਈ ਹੋ ਗਏ ਆ ਕਿ ਲੋਕ ਤੁਸੀਂ ਦੇਖਿਆ ਜਾਵੇ 75% ਜਿਹੜੀ ਆ ਵਰਕਿੰਗ ਕਲਾਸ ਆ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਡੈਫੀਨੇਟਲੀ। ਹਾਂ,
ਵਰਕਿੰਗ ਕਲਾਸ ਜਿਹੜੀ ਆ ਉਹ ਕੰਮ ਕਰਕੇ ਮੌਰਗੇਜ ਪੇ ਨਹੀਂ ਕਰ ਸਕਦੀ। ਇੰਟਰਸਟ ਰੇਟ ਇੰਨੇ ਹਾਈ ਹੋ ਚੁੱਕੇ ਆ, ਘਰਾਂ ਦੇ ਐਨਰਜੀ ਬਿੱਲ ਇੰਨੇ ਹਾਈ ਹੋ ਚੁੱਕੇ ਆ ਕਿ ਜਿਹੜੇ ਤੁਹਾਡੇ ਵਾਸਤੇ ਅਫੋਰਡ ਕਰਨੇ ਬਹੁਤ ਔਖੇ ਹੋ ਚੁੱਕੇ ਆ।
ਹੂੰ ਬਹੁਤ ਬਹੁਤ, ਕੋਈ ਸ਼ੱਕ ਨਹੀਂ। ਹਾਂ,
ਤੇ ਜਦੋਂ ਅਸੀਂ ਦੇਖਿਆ ਏ ਕਿ ਇਹ ਜਿਹੜੀਆਂ ਦੋ ਪਾਰਟੀਆਂ ਹੈਗੀਆਂ ਏ, ਇਹਨਾਂ ਨੇ ਲੋਕਾਂ ਦੇ ਵਾਸਤੇ, ਲੋਕਾਂ ਦੇ ਹਿੱਤ ਦੇ ਵਿੱਚ ਕੋਈ ਵੀ ਕੰਮ ਇਦਾਂ ਦਾ ਨਹੀਂ ਕੀਤਾ ਕਿ ਜਿਹਦੇ ਵਾਸਤੇ ਕਿ ਲੋਕਾਂ ਨੂੰ ਥੋੜੀ ਜਿਹੀ ਰਾਹਤ ਮਿਲ ਸਕੇ।
ਹੂੰ ਹੂੰ ਹਾਂ ਹਾਂ, ਬਿਲਕੁਲ।
ਹਾਂਜੀ।
ਸੋ ਇਸ ਲਈ ਤੁਸੀਂ ਮਤਲਬ ਰਿਫਾਰਮ ਜਿਹੜੀ UK ਜਿਹੜੀ ਹੈਗੀ ਉਹਨੂੰ ਚੁਣਿਆ ਵੀ ਇਹਨਾਂ ਵੱਲੋਂ ਲੜਿਆ ਜਾਵੇ ਇਲੈਕਸ਼ਨ, ਹਨਾ?
ਹਾਂਜੀ ਜੀ, ਅਸੀਂ ਪਹਿਲਾਂ ਤੋਂ ਹੀ ਕਾਫੀ ਜੂਲਰਸ ਦੇ ਖਿਲਾਫ ਵੀ ਪ੍ਰੋਟੈਸਟ ਕੀਤੀ ਸੀ।
ਹੂੰ
ਜੂਲਰਸ ਐਕਸਪੈਂਡ ਹੋਇਆ ਹੈ, ਉੱਥੇ ਕਾਫੀ ਚੀਜ਼ਾਂ ਜਿਹੜੀਆਂ ਦੇਖੀਆਂ ਗਈਆਂ ਕਿ ਲੋਕਾਂ ਨੂੰ ਆਪਦੀਆਂ ਨਵੀਆਂ ਕਾਰਾਂ ਦੇ ਕੇ ਫਿਰ ਨਵੀਆਂ ਕਾਰਾਂ ਲਿਆਉਣੀਆਂ ਪਈਆਂ, ਉਹਨਾਂ ਦੇ ਐਕਸਟਰਾ ਬੋਝ ਉਹਨਾਂ ਤੇ ਪਿਆ ਹੈ, ਕਿਸ਼ਤਾਂ ਵੱਧ ਗਈਆਂ ਹੈ।
ਹਾਂ, ਹੂੰ ਹੂੰ ਹੂੰ
ਤੇ ਦੇਖਿਆ ਜਾਵੇ ਤੇ ਉਹਦੇ ਚੱਕਰ ਦੇ ਵਿੱਚ ਅਸੀਂ ਕਾਫੀ ਪ੍ਰੋਟੈਸਟ ਕੀਤੇ ਆ।
ਹੂੰ
ਤੇ ਇਸ ਪ੍ਰੋਟੈਸਟ ਦੇ ਦੌਰਾਨ ਜਦੋਂ ਅਸੀਂ ਜਾਂਦੇ ਰਹੇ ਹਾਂ, ਮੀਟਿੰਗਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਹਾਂ, ਉੱਥੋਂ ਹੀ ਇੱਕ ਰੀਫਾਰਮ ਪਾਰਟੀ ਜਿਹੜੀ ਆ ਉਹ ਆਪਣੀ ਉੱਭਰ ਕੇ ਆਈ ਆ।
ਹਾਂ, ਹੂੰ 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 ਬਿਲਕੁਲ।
ਠੀਕ ਹੈ ਜੀ। ਉਹਦੇ ਨਾਲ ਨਾਲ ਤੁਸੀਂ ਦੇਖਿਆ ਜਾਵੇ ਕਿ ਇੱਥੋਂ 3 ਮਹੀਨੇ ਪਹਿਲਾਂ ਆਪਣੇ ਪ੍ਰਭਦੀਪ ਸਿੰਘ ਨੂੰ ਉਹਨਾਂ ਨੇ ਆਪਣੀ ਐਮਪੀ ਦੀ ਟਿਕਟ ਦਿੱਤੀ ਆ ਇੱਥੋਂ ਹੈਸਟਨ ਤੇ ਸਾਊਥ ਹਾਲ ਤੋਂ, ਹੈਸਟਨ ਤੋਂ ਤੇ ਫੈਲਥਮ ਤੋਂ ਜੀ।
ਹੂੰ ਹਾਂ, ਬਿਲਕੁਲ ਬਿਲਕੁਲ। ਹੂੰ, ਫੈਲਥਮ ਤੋਂ, ਜੀ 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 ਜੀ, ਹਾਂ ਹਾਂ।
ਠੀਕ ਹੈ ਜੀ। ਤੇ ਜਦੋਂ ਅਸੀਂ ਇਕੱਠੇ ਮੀਟਿੰਗਾਂ ਦੇ ਉੱਤੇ ਜਾਂਦੇ ਰਹੇ ਹਾਂ, ਅਸੀਂ ਉਹਨਾਂ ਦਾ ਮੈਨੀਫੈਸਟੋ ਪੜ੍ਹਿਆ, ਉਹਨਾਂ ਦੀਆਂ ਪਾਲਿਸੀਜ਼ ਪੜ੍ਹੀਆਂ।
ਹੂੰ
ਜਦੋਂ ਸਾਰੀਆਂ ਪਾਲਿਸੀਜ਼ ਦੇਖੀਆਂ ਗਈਆਂ ਤੇ ਜਿੱਦਾਂ ਤੁਸੀਂ ਦੇਖਿਆ ਜਾਵੇ ਕਿ ਇਹਨਾਂ ਰਵਾਇਤੀ ਪਾਰਟੀਆਂ ਦੇ ਨਾਲੋਂ ਉਹਨਾਂ ਦੀਆਂ ਪਾਲਿਸੀਆਂ ਜਿਹੜੀਆਂ ਏ ਆਮ ਕਰਕੇ ਆਮ ਲੋਕਾਂ ਦੇ ਨਾਲ ਇੱਥੋਂ ਦੀ ਕਮਿਊਨਿਟੀ ਦੇ ਵਾਸਤੇ ਹਰੇਕ ਦੇ ਪੱਖ ਦੇ ਵਿੱਚ ਹੈਗੀਆਂ ਏ।
ਹੂੰ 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 ਹਾਂ ਹਾਂ, ਬਿਲਕੁਲ।
ਹਾਂਜੀ, ਠੀਕ ਹੈ ਜੀ। ਉਹ ਜਿਹੜੀ ਅਸੀਂ ਪਾਲਿਸੀ ਦੇਖੀ ਸਾਰੀ ਤੇ ਉਹਦੇ ਦੇਖ ਕੇ ਤੇ ਫਿਰ ਅਸੀਂ ਸੋਚਿਆ ਕਿ ਨਹੀਂ, ਇਹ ਪਾਰਟੀ ਜਿਹੜੀ ਹੈਗੀ ਆ ਇਹ ਆਮ ਲੋਕਾਂ ਵਾਸਤੇ ਵੀ ਹੱਕ ਦੇ ਵਿੱਚ ਹੈਗੀ ਆ। ਪਰ ਮੈਂ ਇੱਥੇ ਇੱਕ ਗੱਲ ਤੁਹਾਨੂੰ ਰੋਕਣਾ ਚਾਹੂੰਗਾ ਕਿ ਜਿਵੇਂ ਇਹਨਾਂ ਦਾ ਮੈਨੀਫੈਸਟੋ ਆ, ਹਰੇਕ ਹੀ ਆਪਣੇ ਜੋ ਵੀ ਇੱਥੋਂ ਦਾ ਨਾਗਰਿਕ ਹੈਗਾ ਏ ਉਹਨੂੰ ਪੜ੍ਹਨਾ ਚਾਹੀਦਾ ਏ।
ਹੂੰ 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 ਹਾਂ
ਉਹਨੂੰ ਵੋਟ ਦੇਣ ਤੋਂ ਪਹਿਲਾਂ ਜਿੰਨੇ ਵੀ ਮੈਨੀਫੈਸਟੋ ਹੁੰਦੇ ਆ ਪੜ੍ਹਨੇ ਚਾਹੀਦੇ ਆ। ਪੜ੍ਹ ਕੇ
ਹਾਂ, ਮੇਰਾ ਸਵਾਲ ਸੀ ਪਰ ਤੁਸੀਂ ਇਹਦਾ ਜਵਾਬ ਦਿੱਤਾ, ਬਹੁਤ ਵਧੀਆ ਕਰ ਰਹੇ ਹੋ ਤੁਸੀਂ ਇਹਦਾ ਜਵਾਬ ਦੇ। ਹਾਂਜੀ,
ਹਾਂਜੀ, ਕਿ ਜਦੋਂ ਤੱਕ ਅਸੀਂ ਕਿਸੇ ਵੀ ਪਾਰਟੀ ਦਾ ਮੈਨੀਫੈਸਟੋ ਨਹੀਂ ਪੜਾਂਗੇ, ਓਨਾ ਚਿਰ ਅਸੀਂ ਕੋਈ ਵੀ ਉਸ ਵੋਟ ਦਾ ਆਪਣੀ ਦਾ ਸਹੀ ਫਾਇਦਾ ਨਹੀਂ ਉਠਾ ਸਕਦੇ।
ਹੂੰ, ਕੋਈ ਸ਼ੱਕ ਨਹੀਂ।
ਤੇ ਜਦੋਂ ਜੀ ਅਸੀਂ ਜਾਂਦੇ ਰਹੇ, ਮੀਟਿੰਗਾਂ ਦੇ ਵਿੱਚ ਜਾਂਦੇ ਰਹੇ ਹਾਂ, ਤੇ ਮੀਟਿੰਗਾਂ ਦੇ ਵਿੱਚ ਜਾਣ ਕਰਕੇ ਤੇ ਫਿਰ ਇਸ ਜਿਹੜੀ ਜਗ੍ਹਾ ਤੋਂ ਮੈਂ ਇਲੈਕਸ਼ਨ ਲੜ ਰਿਹਾ ਹਾਂ, ਐਮਪੀ ਦਾ ਇਲੈਕਸ਼ਨ ਲੜ ਰਿਹਾ ਹਾਂ, ਤੇ ਇਹ ਹੌਂਸੇ ਐਂਡ ਫਰਾਇਨ ਬਰਨਟ ਆ, ਲੰਡਨ ਦਾ ਹੀ ਇੱਕ ਹਿੱਸਾ ਹੈ।
ਹਾਂ ਹਾਂ ਅੱਛਾ ਜੀ, ਅੱਛਾ।
ਹਾਂਜੀ, ਉੱਥੋਂ ਮੈਂ ਇਲੈਕਸ਼ਨ ਲੜਨ ਦਿਆ ਹਾਂ ਤੇ ਉੱਥੇ ਜਦੋਂ ਗੱਲਬਾਤ ਚੱਲੀ ਆ ਤੇ ਉੱਥੇ ਜਦੋਂ ਐਮਪੀ ਦੇ ਬਾਰੇ ਇਸ ਟਿਕਟ ਦੇ ਉੱਤੇ ਫਸਟ ਟਾਈਮ ਹੀ ਇਲੈਕਸ਼ਨ ਹੋਣ ਲੱਗਾ ਜੀ। ਠੀਕ ਹੈ ਜੀ।
ਜੀ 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 ਜੀ। ਪਾਲਿਸੀਜ਼ ਕੀ ਹੈਗੀਆਂ ਪਾਰਟੀ ਦੀਆਂ? ਕਿਹੜੀ ਗੱਲ ਲੱਗੀ ਤੁਹਾਨੂੰ ਕਿ ਰਿਫਾਰਮ UK ਹੀ ਜੁਆਇਨ ਕਰਨੀ ਚਾਹੀਦੀ ਹੈ?
ਇਦਾਂ ਹੀ ਆ ਕਿ ਪਾਲਿਸੀਆਂ ਇਹਦੀਆਂ ਬਹੁਤ ਹੀ ਜ਼ਿਆਦੀਆਂ ਵਧੀਆ ਹੈਗੀਆਂ ਹੈ।
ਹੂੰ
ਇੱਕ ਗੱਲ ਹੈਗੀ ਆ ਕਿ ਜੇ ਤੁਸੀਂ ਪੁਰਾਣੀਆਂ ਜਿਹੜੀਆਂ ਪਾਰਟੀਆਂ ਹੈਗੀਆਂ, ਲੇਬਰ ਹੈਗੀ ਆ, ਟੋਰੀ ਹੈਗੀ ਆ, ਉਹਨਾਂ ਦੀਆਂ ਤੁਸੀਂ ਪਾਲਿਸੀਜ਼ ਦੇਖੋ, ਪਿਛਲੇ 20 ਸਾਲ ਤੋਂ, 25 ਸਾਲ ਤੋਂ ਕੁਝ ਵੀ ਜਿਹੜੀ ਆਮ ਇਨਸਾਨ ਆ ਉਹਦੇ ਵਾਸਤੇ ਉਹਨਾਂ ਕੁਝ ਵੀ ਨਹੀਂ ਕੀਤਾ।
ਹੂੰ ਹੂੰ
ਹੁਣ ਜਿਹੜੀ ਸਾਡੀ ਪਾਰਟੀ ਹੈਗੀ ਆ, ਤੁਸੀਂ ਪਹਿਲਾਂ ਜਿਹੜਾ ਟੈਕਸ ਫ੍ਰੀ ਜਿਹੜਾ ਅਲਾਉਂਸ ਹੈਗਾ ਹੈ 12,500 ਹੈਗਾ ਹੈ।
ਹਾਂ,
ਹੁਣ ਦੇਖੋ ਤੁਸੀਂ ਸਾਡੀ ਜਿਹੜੀ ਪਾਰਟੀ ਹੈਗੀ ਆ, ਇਹਨੇ 20,000 ਪਾਉਂਡ ਕੀਤਾ ਹੋਇਆ।
ਓਕੇ,
ਹਾਂਜੀ, 20,000 ਤੋਂ ਬਾਅਦ ਚ ਜਾ ਕੇ ਟੈਕਸ ਚਾਰਜ ਹੋਊਗਾ।
ਕਿਆ ਬਾਤ ਹੈ, ਕਿਆ ਬਾਤ ਹੈ। ਓਕੇ, ਆਮ ਲੋਕਾਂ ਦੇ ਹੱਕ 'ਚ ਹੋ ਗਈ ਗੱਲ ਇਹ।
ਐਗਜ਼ਾਮਪਲ ਦੇ ਤੌਰ ਤੇ ਜੇ ਆਮ ਲੋਕਾਂ ਦੇ ਹੱਕ 'ਚ ਹੈ ਜੀ। ਵੇਖੋ ਤੁਸੀਂ, ਪਹਿਲਾਂ ਤੁਹਾਨੂੰ 12,500 ਦੇ ਟੈਕਸ ਦੇਣਾ ਪੈਂਦਾ, ਹੁਣ 20,000 ਤੋਂ ਜਾ ਕੇ ਜੇ ਤੁਹਾਡੀ 30,000 ਪਾਉਂਡ ਸੈਲਰੀ ਆ ਸਾਲ ਦੀ ਤੇ ਤੁਹਾਨੂੰ 10,000 ਤੇ ਟੈਕਸ ਦੇਣਾ ਪਊ, ਪਹਿਲਾਂ ਤੁਹਾਨੂੰ 18,000 ਤੇ ਦੇਣਾ ਪੈਂਦਾ।
ਹੂੰ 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 ਹੁਣ 20,000 ਤੇ ਦੇਣਾ ਪਊ। ਹੂੰ ਹੂੰ ਬਿਲਕੁਲ ਬਿਲਕੁਲ। ਜੀ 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 ਜੀ।
ਇੱਥੇ ਦੇਖੋ ਤੁਸੀਂ ਕਿੰਨਾ ਵੱਡਾ ਡਿਫਰੈਂਸ ਆ ਗਿਆ।
ਹਾਂ ਹਾਂ।
ਉਹ ਤੋਂ ਬਾਅਦ ਦੇ ਵਿੱਚ ਜਿਹੜੇ ਐਨਰਜੀ ਬਿੱਲ ਹੈਗੇ ਆ, ਉਹ ਇੱਥੇ UK ਦੇ ਵਿੱਚ ਜਾਂ ਤੁਸੀਂ ਸਾਰੇ ਲਾ ਲਓ ਤੁਸੀਂ ਇੰਨੇ ਬਿੱਲ ਵਧੇ ਹੋਏ ਆ।
ਹੂੰ ਹੂੰ
ਸਾਡੀ ਪਾਰਟੀ ਜਿਹੜੀ ਆ ਉਹ ਆਖਦੀ ਆ ਕਿ ਜਿਹੜੇ ਐਨਰਜੀ ਬਿੱਲ ਆ ਉਹਨਾਂ ਦੇ ਉੱਤੇ ਜਿਹੜੀ ਟੈਕਸ ਲੱਗਦਾ ਸੀ ਟੈਕਸ ਕੱਟਾਂਗੇ।
ਅੱਛਾ, ਓਕੇ ਓਕੇ।
ਹਾਂਜੀ,
ਜਿਹੜੇ ਹੁਣ ਵਾਕਿਆ ਤੁਸੀਂ ਗੱਲ ਬਹੁਤ ਵਧੀਆ ਕੀਤੀ, ਕਿਉਂਕਿ ਅਸੀਂ ਆਪ ਜੂਝ ਰਹੇ ਹਾਂ, ਭਾਵੇਂ ਅਸੀਂ ਪੱਤਰਕਾਰ ਹਾਂ ਪਰ ਸਾਡੇ ਵੀ ਬਿੱਲ ਆਉਂਦੇ ਆ।
ਬਿਲਕੁਲ ਜੀ,
ਸੋ ਪਿਛਲੇ ਮਹੀਨਿਆਂ ਦੇ ਵਿੱਚ ਮਤਲਬ 250-250, 300-300 ਬਿੱਲ ਜਿਹੜਾ ਹੈ ਉਹ ਹਰ ਘਰ ਦੇ ਵਿੱਚ ਆਇਆ ਮੰਥਲੀ, ਹੈ ਨਾ?
ਬਿਲਕੁਲ ਬਿਲਕੁਲ ਜੀ ਆਇਆ,
ਜੇ ਹੁਣ ਕਹੀਏ ਗੈਸ ਜਾਂ ਬਿਜਲੀ ਹੈ ਤੇ ਉਹ 250-250 ਲਾ ਲਓ, 500 ਤਾਂ ਸਾਡਾ ਬਿਜਲੀ ਦਾ ਬਿੱਲ ਤੇ ਗੈਸ ਦੇ ਚਲੇ ਗਿਆ। ਸੋ ਇਹਨਾਂ ਨੂੰ ਵੀ ਤੁਸੀਂ ਟੈਕਲ ਕਰੋਗੇ?
ਬਿਲਕੁਲ ਜੀ। ਹਾਂਜੀ ਬਿਲਕੁਲ ਜੀ, ਇਹਨਾਂ ਦੇ ਨਾਲ ਵੀ ਬਹੁਤ ਹੀ ਜ਼ਿਆਦਾ ਪਾਲਿਸੀ ਦੇ ਵਿੱਚ ਜੇ ਸਾਡੇ ਮੈਨੀਫੈਸਟੋ ਦੇ ਵਿੱਚ ਤੁਸੀਂ ਪੜ੍ਹੋਗੇ ਉਹਦੇ ਵਿੱਚ ਇਸੇ ਕਰਕੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਜਿੰਨੇ ਵੀ ਜਾਣੇ ਆ, ਜਿੰਨੇ ਵੀ UK ਦੇ ਵੋਟਰ ਹੈਗੇ ਆ, ਤੁਸੀਂ ਪਹਿਲਾਂ ਸਾਡਾ ਮੈਨੀਫੈਸਟੋ ਪੜ੍ਹੋ, ਪਾਰਟੀ ਦਾ ਮੈਨੀਫੈਸਟੋ ਦੇਖੋ, ਫਿਰ ਤੁਸੀਂ ਆਪਣਾ ਜਾ ਕੇ ਵੋਟ ਦਾ ਡਿਸਾਈਡ ਕਰੋ ਕਿ ਤੁਸੀਂ ਇੱਕ ਰਵਾਇਤੀ ਪਾਰਟੀਆਂ ਦੇ ਨਾਲ ਨਾ ਤੁਰੋ ਕਿ ਤੁਸੀਂ ਵੀ ਲੇਬਰ ਆ ਚਲੋ ਠੀਕ ਹੈ, ਲੇਬਰ ਕਿਸੇ ਟਾਈਮ 'ਚ ਹੋਊਗੀ, ਲੀਡਰਸ਼ਿਪ ਜਿਹੜੀ ਹੋਊਗੀ ਕਿਸੇ ਟਾਈਮ ਦੇ ਉੱਤੇ ਬੜੀ ਵਧੀਆ ਹੋਊਗੀ, ਤੁਹਾਨੂੰ ਬੈਨੀਫਿਟ ਮਿਲੇ ਹੋਣਗੇ, ਪਰ ਤੁਸੀਂ 5 ਸਾਲ ਵਾਸਤੇ ਤੁਸੀਂ ਉਹਦੇ ਉੱਤੇ ਨਾ ਸਟਿਕ ਰਹੋ।
ਹੂੰ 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 ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹਾਂ, ਬਿਲਕੁਲ,
ਤੁਸੀਂ ਆਪਣਾ ਫਿਊਚਰ ਜਿਹੜਾ ਹੈਗਾ ਉਹ ਇਸ ਟਾਈਮ ਹਰੇਕ ਜਿਹੜੀ ਪਾਰਟੀ ਆ ਉਹਦਾ ਮੈਨੀਫੈਸਟੋ ਦੇਖੋ।
ਡੈਫੀਨੇਟਲੀ।
ਹਾਂਜੀ
ਇਹ ਪੜ੍ਹੇ ਲਿਖਿਆਂ ਵਾਲੀ ਗੱਲ ਵੀ ਇਹ ਹੁੰਦੀ ਹੈ, punjab 'ਚ ਇਹ ਹੁੰਦਾ ਨਾ ਵੀ ਜਿੱਧਰ ਦਾਦੇ ਨੇ ਵੋਟ ਪਾਈ ਹੈ ਤੇ ਉਹ ਉਹਦੇ ਪੁੱਤ ਨੇ ਵੀ ਉੱਥੇ ਪਾ ਦੇਣੀ, ਅੱਗੋਂ ਜਿਹੜਾ ਪੋਤਰਾ ਹੈ ਉਹਨੇ ਵੀ ਉੱਥੇ ਪਾ ਦੇਣੀ ਹੈ। ਆ ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ ਕਿ ਮੈਨੀਫੈਸਟੋ ਦੇਖੋ ਸਾਡਾ, ਸਾਡੇ ਏਜੰਡੇ ਕੀ ਹੈ, ਉਹਦੇ ਹਿਸਾਬ ਨਾਲ ਸਾਨੂੰ ਵੋਟ ਪਾਓ।
ਹਾਂਜੀ, ਦੇਖੋ ਜੀ, ਦੇਖੋ ਜੀ, ਆਪਾਂ ਸਾਰੀ ਬੈਕਗ੍ਰਾਉਂਡ ਆਪਣੀ ਸਾਰਿਆਂ ਦੀ punjab ਤੋਂ ਆ, ਤੇ ਉਹ ਆਪਾਂ ਜਿੱਦਾਂ ਸ਼ੁਰੂ ਤੋਂ ਹੀ ਚੱਲਦੇ ਆਉਂਦੇ ਆ ਕਿ ਸਾਡੇ ਦਾਦੇ ਨੇ ਜਿੱਥੇ ਵੋਟ ਪਾਈ ਆ ਉਹ ਮੇਰਾ ਹੁਣ ਪੋਤਰਾ ਵੀ ਗਾਂਹ ਪਾਵੇ ਤੇ ਉਹਦਾ ਗਾਂਹ ਪੋਤਰਾ ਵੀ ਉੱਥੇ ਪਾਵੇ, ਪਰ ਨਹੀਂ, ਇਹ ਚੀਜ਼ਾਂ ਜਿਹੜੀਆਂ ਸਾਨੂੰ ਛੱਡਣੀਆਂ ਪੈਣੀਆਂ ਹੈ, ਅੱਜ ਦੇ ਸਮੇਂ ਨਾਲ ਚੱਲਣਾ ਪੈਣਾ ਹੈ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਜਿਹੜੀ ਇੱਥੋਂ ਦੇ ਵਸਨੀਕ ਆ ਉਹ ਇਹ ਚੀਜ਼ਾਂ ਨਹੀਂ ਦੇਖਦੇ, ਉਹ ਦੇਖਦੇ ਆ ਪਾਲਿਸੀਜ਼।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਚਾਹੀਦਾ ਵੀ ਇਦਾਂ ਹੀ ਹੈ।
ਹਾਂਜੀ ਹਾਂਜੀ,
ਇਹ ਸ਼ਾਇਦ ਮੈਂ ਇਹ ਸਮਝਦਾ ਕਿ ਤੁਹਾਡੀ ਇਸ ਗੱਲ ਤੋਂ punjab ਵਾਲੇ ਵੋਟਰ ਵੀ ਸਿਆਣੇ ਹੋਣਗੇ। ਅੱਛਾ, ਤੁਸੀਂ ਇਲਾਕਾ ਜਿਹੜਾ ਦੱਸਿਆ ਆਪਣਾ, ਮੈਨੂੰ ਉਹਦਾ ਨਾਂ ਨਹੀਂ ਸੀ ਲੈਣਾ ਆ ਰਿਹਾ, ਤੇ ਦੱਸਿਓ ਮਾੜਾ ਜਿਹਾ ਦੁਬਾਰਾ।
ਇਹ ਜੀ ਸਾਡਾ ਜਿੱਥੋਂ ਮੈਂ ਖਲੋਤਾ ਹੋਇਆ ਹੈ ਐਮਪੀ ਦੇ ਕੈਂਡੀਡੇਟ ਖਲੋਤੇ ਹੋਏ ਆ, ਉਹ ਹੈਗਾ ਹੌਂਸੇ ਐਂਡ ਫਰਾਇਨ ਬਰਨਟ। ਇਹ ਲੰਡਨ ਦੇ ਵਿੱਚ ਹੈ, ਇਹ ਨਾਰਥ ਲੰਡਨ ਦੇ ਵਿੱਚ ਹੈ।
ਕੀ ਬਾਤ ਹੈ, ਕੀ ਬਾਤ ਹੈ। ਹਾਂ, ਸੋ ਦਰਸ਼ਕੋ ਨੋਟ ਕਰ ਲਓ, ਇਹ ਇਲਾਕਾ ਹੈ, ਇੱਥੋਂ ਸਰਦਾਰ ਨਵਦੀਪ ਸਿੰਘ ਹੋਰੀ ਖੜੇ ਹੋਏ ਨੇ ਤੇ ਇਹ ਇੱਕ ਸਿੱਖ ਚਿਹਰਾ ਵੀ ਹੈਗੇ ਆ, ਬੜੀ ਮਾਣ ਵਾਲੀ ਸਾਨੂੰ ਗੱਲ ਆ।
ਹਾਂਜੀ
ਅੱਛਾ, ਇਹ ਇਲਾਕਾ ਜਿਹੜਾ ਤੁਹਾਡਾ ਲੈਜ ਤੇ ਯੂਲੈਜ ਦੇ ਵਿੱਚ ਆਉਂਦਾ?
ਹਾਂਜੀ, ਬਿਲਕੁਲ ਜੀ। ਜਿਹੜਾ ਲੰਡਨ ਦਾ ਘੇਰਾ ਹੈਗਾ ਏ, ਇਹ ਅਲਟਰਾ ਲੋ ਐਮਿਸ਼ਨ ਜ਼ੋਨ ਦੇ ਵਿੱਚ ਹੈਗਾ ਹੈ ਤੇ ਜਿਹੜਾ ਸਾਡਾ ਇਲਾਕਾ ਹੈ ਬਿਲਕੁਲ ਹੀ ਇਸ ਚੀਜ਼ ਦੇ ਨਾਲ ਬਹੁਤ ਪ੍ਰਭਾਵਿਤ ਆ।
ਠੀਕ ਹੈ, ਹਾਂ ਹਾਂ, ਉਹਦੇ ਵਿੱਚ ਆਉਂਦਾ। ਤੇ ਤੁਸੀਂ ਇਹਦੇ ਤੇ ਕੰਮ ਕਰੋਗੇ ਫਿਰ?
ਅਸੀਂ ਜਿਵੇਂ ਦੇਖਿਆ ਜਾਵੇ ਕਿ ਪਹਿਲਾਂ ਤੋਂ ਵੀ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਪ੍ਰੋਟੈਸਟ ਕੀਤੀ ਆ, ਪਰ ਅੱਗੇ ਤੋਂ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਕੋਈ ਵੀ ਪ੍ਰੋਬਲਮ ਆਊਗੀ, ਜਿੰਨੀਆਂ ਵੀ ਪ੍ਰੋਬਲਮ ਹੋਣਗੀਆਂ, ਉਹਨਾਂ ਦੇ ਫੇਸ ਟੂ ਫੇਸ ਦੇਖਾਂਗੇ।
ਹੂੰ
ਅਸੀਂ ਉਹ ਨਹੀਂ ਹੈਗੇ ਜੀ ਜਿੱਦਾਂ ਪਿੱਛੋਂ ਤੋਂ ਸਾਡੀ ਬੈਕਗ੍ਰਾਉਂਡ ਕੋਈ ਵੀ ਸਿਆਸਤ ਵਾਲੀ ਨਹੀਂ ਹੈਗੀ, ਜਾਂ ਅਸੀਂ ਦੇਖੀ ਜਾਵੇ ਕਿ ਅਸੀਂ ਪਹਿਲਾਂ ਸ਼ੁਰੂ ਤੋਂ ਇਹ ਜੁਆਇਨ ਕਰਨਾ ਸੀ, ਪਰ ਇਹ ਇੱਕ ਜੁਆਇਨ ਕਰਨ ਦਾ ਵੀ ਜਿਹੜਾ ਕਾਰਨ ਹੋਇਆ ਇਹ ਬਸ ਪ੍ਰਭਦੀਪ ਸਿੰਘ ਹੋਣੀ ਸੀ, ਉਹਨਾਂ ਦੇ ਨਾਲ ਜਾਈਦਾ ਸੀ, ਮੀਟਿੰਗਾਂ ਅਟੈਂਡ ਕਰਦੇ ਸੀ, ਅਸੀਂ ਜਾ ਕੇ ਮਿਲਦੇ ਸੀ ਸਾਰਿਆਂ ਨੂੰ, ਸਾਰਿਆਂ ਦੀਆਂ ਪਾਲਿਸੀਜ਼ ਜਾਂ ਮੀਟਿੰਗਾਂ ਦੇ ਵਿੱਚ ਜੋ ਵੀ ਆਪਣਾ ਪ੍ਰਚਾਰ ਦੇ ਤੌਰ ਤੇ ਦੇਖਿਆ ਜਾਂਦਾ ਸੀ ਕਿ ਨਹੀਂ, ਇਹ ਜਿਹੜੀ ਪਾਰਟੀ ਹੈਗੀ ਆ ਇਹ ਆਮ ਲੋਕਾਂ ਦੇ ਹੱਕ ਦੇ ਵਿੱਚ ਗੱਲ ਹੋਣ ਡਈ ਆ, ਆਮ ਲੋਕਾਂ ਦੀ ਸਮਝ ਦੇ ਵਿੱਚ ਗੱਲ ਆਉਣੀ ਚਾਹੀਦੀ ਆ।
ਠੀਕ ਹੈ। ਹੂੰ ਹਾਂ। ਹੂੰ
ਤੇ ਜਦੋਂ ਅਸੀਂ ਜਾਂਦੇ ਰਹੇ ਆ ਤੇ ਇਸ ਜਗ੍ਹਾ ਦੇ ਉੱਪਰ ਫਸਟ ਟਾਈਮ ਇਲੈਕਸ਼ਨ ਹੋਣ ਡਿਆ ਹੈ, ਤੇ ਇਸ ਬਾਰੇ ਮੇਰਾ ਕੋਈ ਪਲਾਨ ਨਹੀਂ ਸੀ ਹੈਗਾ ਜਾਂ ਮੈਨੂੰ ਕੋਈ ਇਸ ਚੀਜ਼ ਬਾਰੇ ਨੌਲੇਜ ਨਹੀਂ ਸੀ ਹੈਗੀ ਕਿ ਮੈਂ ਵੀ ਇਸ ਜਗ੍ਹਾ ਤੋਂ ਮੈਨੂੰ ਆਪਣੀ ਜਿਹੜੀ ਹੈਗੀ ਆ ਇਸ ਐਮਪੀ ਦੇ ਕੈਂਡੀਡੇਟ ਵਜੋਂ ਹੋਊਗਾ।
ਹੂੰ ਹੂੰ ਹੂੰ
ਪਰ ਮੇਰੇ ਬੈਕਗ੍ਰਾਉਂਡ ਦੇ ਉੱਤੇ ਹੀ ਪ੍ਰਭਦੀਪ ਸਿੰਘ ਜਦੋਂ ਉੱਥੇ ਤਿੰਨ ਚਾਰ ਹੋਰ ਕੈਂਡੀਡੇਟ ਹੈਗੇ ਸੀ ਜਿਹੜੇ ਉੱਥੋਂ ਦੇ ਲੋਕਲ ਕੈਂਡੀਡੇਟ ਸੀ, ਉਹ ਉੱਥੇ ਸਟੈਂਡ ਹੁੰਦੇ ਸੀ।
ਅੱਛਾ, ਅੱਛਾ।
ਪਰ ਜਦੋਂ ਉੱਥੇ ਮੀਟਿੰਗ ਦੇ ਵਿੱਚ ਪ੍ਰਭਦੀਪ ਸਿੰਘ ਜੀ ਗਏ ਆ, ਜਦੋਂ ਉਹਨਾਂ ਜਾ ਕੇ ਦੇਖਿਆ, ਗੱਲਬਾਤ ਕੀਤੀ ਤੇ ਉਹਨਾਂ ਨੇ ਮੇਰਾ ਨਾਮ ਵੀ ਵਿੱਚ ਸ਼ਾਮਲ ਕਰ ਦਿੱਤਾ ਗਿਆ।
ਹੂੰ
ਪਰ ਵੇਖੋ ਤੁਸੀਂ, ਇਸ ਜਗ੍ਹਾ ਦੇ ਉੱਤੇ ਇੱਕ ਪਹਿਲਾਂ ਹੀ ਸਾਡਾ ਸਿੱਖ ਚਿਹਰਾ ਹੈ, ਪਰ ਪਾਰਟੀ ਨੇ ਕਿੰਨੀ ਮਾਣ ਵਾਲੀ ਗੱਲ ਕੀਤੀ ਹੈ ਕਿ ਸਾਡੇ ਸਾਰੇ ਪੰਜਾਬੀਆਂ ਵਾਸਤੇ ਵੀ ਮਾਣ ਵਾਲੀ ਗੱਲ ਹੈ ਕਿ ਇੱਕ ਚਿਹਰਾ ਹੋਰ ਉੱਥੇ ਲਿਆ ਕੇ ਆਪਣੇ ਉੱਥੇ ਲੋਕਲ ਕੈਂਡੀਡੇਟ ਛੱਡ ਕੇ ਤੇ ਇੱਕ ਮੈਨੂੰ ਉੱਥੇ ਦੀ ਟਿਕਟ ਦਿੱਤੀ।
ਅੱਛਾ। ਹੂੰ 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 ਵਾਹ।
ਹਾਂਜੀ
ਸੋ ਹੁਣ ਰਿਫਾਰਮ UK ਵੱਲੋਂ ਦੋ ਸਿੱਖ ਚਿਹਰੇ ਜਿਹੜੇ ਆ ਉਹ ਲੜ ਰਹੇ ਨੇ ਤੇ ਇਹ ਬੜੀ ਵੱਡੀ ਮਾਣ ਵਾਲੀ ਗੱਲ ਹੈ ਦਰਸ਼ਕੋ ਸਾਡੇ ਸਾਰਿਆਂ ਵਾਸਤੇ ਤੇ ਜਿਹੜੇ ਸਾਡੇ ਇੰਗਲੈਂਡ ਦੇ ਵਿੱਚ ਵਸਦੇ ਹੋਏ ਸੱਜਣ ਮਿੱਤਰ ਨੇ, ਚਾਹੇ ਤੁਸੀਂ ਇੰਗਲੈਂਡ ਦੇ ਵਿੱਚ ਨਹੀਂ ਰਹਿੰਦੇ, ਪਰ ਤੁਹਾਡਾ ਕੀ ਫਰਜ਼ ਬਣਦਾ ਕਿ ਆਪਣੇ ਲੋਕ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਨਾ।
ਹਾਂਜੀ।
ਕੱਲ ਨੂੰ ਸਾਡੀ ਰਾਜਨੀਤੀ ਜਿਹੜੀ ਹੈ ਇੱਥੇ ਪ੍ਰਭਾਵ ਕਰੇ, ਮਤਲਬ ਕਿ ਸਾਡੇ ਜਿਹੜੇ ਬਹੁਤ ਸਾਰੇ ਸਿੱਖ ਇਸ਼ੂਜ਼ ਹੁੰਦੇ ਆ, ਆਇਡੈਂਟੀਟੀ ਨੂੰ ਲੈ ਕੇ ਹੁੰਦੇ ਆ, ਕਈ ਹੋਰ ਜਿਹੜੇ ਹੁੰਦੇ ਆ, ਆਪਾਂ ਉਹ ਵੀ ਪੁੱਛਦੇ ਆ। ਅੱਛਾ ਭਾਜੀ, ਗੱਲ ਇਹ ਹੈ ਵੀ ਜਿਵੇਂ ਹੁਣ ਸਾਡੇ ਬਹੁਤ ਸਾਰੇ ਸਿੱਖ ਇਸ਼ੂਜ਼ ਹੈਗੇ ਆ, ਪਿਛਲੇ ਸਮੇਂ ਦੇ ਵਿੱਚ ਜੱਗੀ ਜੌਹਲ 7 ਸਾਲ ਹੋ ਗਏ ਪੰਜਾਬ ਦੀਆਂ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਆ। ਉਸ ਤੋਂ ਬਾਅਦ ਹੋਰ ਜਿਹੜੇ ਹੈਗੇ ਇੱਥੇ ਵੀ ਬਾਹਰਲੇ ਦੇਸ਼ਾਂ 'ਚ ਤੁਸੀਂ ਸੁਣਿਆ ਹੋਣਾ ਕੈਨੇਡਾ ਦੇ ਵਿੱਚ ਵੀ ਕਤਲ ਹੋਏ ਜਾਂ ਫਿਰ ਇੰਗਲੈਂਡ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰੋਗੇ, ਕਿਉਂਕਿ ਸਾਡੇ ਜਿੰਨੇ ਵੀ ਸਿੱਖ ਭਰਾ ਨੇ ਇਸ ਨੂੰ ਲੈ ਕੇ ਕਾਫੀ ਚਿੰਤਤ ਹੈਗੇ ਆ, ਇਹਦੇ ਬਾਰੇ ਕੀ ਸੋਚਦੇ ਹੋ?
ਪਹਿਲੀ ਤੇ ਗੱਲ ਹੈ ਜੀ, ਜਿੱਦਾਂ ਤੁਸੀਂ ਦੇਖਿਆ ਜਾਵੇ ਕਿ ਆਪਣੇ ਠੀਕ ਆ, ਆਪਣੇ ਪੰਜਾਬ ਤੋਂ ਬਹੁਤ ਵੀਰ ਇੱਥੇ ਆਏ ਆ, ਪਹਿਲਾਂ ਸਾਡੇ ਬਜ਼ੁਰਗ ਵੀ ਆਏ ਆ, ਪਰ ਆਪਾਂ ਇੱਥੇ ਇੱਕ ਘਾਟ ਕਰ ਗਏ, ਅਸੀਂ ਕਾਰੋਬਾਰ ਬਹੁਤ ਵੱਡੇ ਵੱਡੇ ਖੜੇ ਕਰ ਦਿੱਤੇ ਗਏ ਆ, ਅਸੀਂ ਹਰੇਕ ਕੰਮ ਦੇ ਉੱਤੇ ਕਾਰੋਬਾਰ ਵੀ ਬਣਾ ਲਏ, ਹਰੇਕ ਚੀਜ਼ ਬਣਾ ਲਈ, ਪਰ ਅਸੀਂ ਅੱਜ ਤੱਕ ਆਪਣੇ ਓਨੇ ਬੰਦੇ ਪਾਰਲੀਮੈਂਟ 'ਚ ਨਹੀਂ ਘੱਲ ਸਕੇ ਜਿੰਨੇ ਸਾਡੇ ਜਾਣੇ ਚਾਹੀਦੇ ਸੀ।
ਹੂੰ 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 ਹਾਂ, ਕੋਈ ਸ਼ੱਕ ਨਹੀਂ, ਬਿਲਕੁਲ।
ਹਾਂਜੀ, ਕਿਉਂਕਿ ਅੱਜ ਤੋਂ ਅਸੀਂ ਬੈਕਗ੍ਰਾਉਂਡ ਦੇ ਉੱਤੇ ਚੈੱਕ ਕੀਤਾ ਜਾਵੇ ਤਾਂ ਸਾਡੇ ਨੀਅਰਲੀ 1960 ਤੋਂ ਲੈ ਕੇ ਆਪਣੇ ਸਿੱਖ ਪੰਜਾਬੀ ਸਾਰੇ ਪੰਜਾਬ ਤੋਂ ਇੱਥੇ ਆਏ ਹੋਏ ਆ, ਪਰ ਅੱਜ ਤੱਕ ਸਾਡੇ ਤੁਸੀਂ ਗਿਣਤੀ ਨਾਲ ਲਾ ਲਓ ਪਾਰਲੀਮੈਂਟ ਜਾਂ ਸਾਡੇ ਲੋਕਲ ਚੁਣੇ ਗਿਣੇ ਚੁਣੇ 2-4 ਬੰਦੇ ਹੈਗੇ ਆ।
ਗਿਣੇ ਚੁਣੇ 2, 4, 5 ਬੰਦੇ।
ਪਰ ਇਹਨਾਂ ਚੀਜ਼ਾਂ ਲਈ ਦੇਖਦੇ ਹੋਏ ਅਸੀਂ ਵੀ ਇਹ ਚੀਜ਼ ਸੋਚੀ ਹੈ ਕਿ ਨਹੀਂ, ਸਾਨੂੰ ਖੜੇ ਹੋਣਾ ਚਾਹੀਦਾ, ਸਾਨੂੰ ਸਟੈਂਡ ਹੋਣਾ ਚਾਹੀਦਾ ਹੈ, ਸਾਨੂੰ ਆਪਣੇ ਸਿੱਖਾਂ ਦੀ ਆਵਾਜ਼ ਬਣਨਾ ਚਾਹੀਦਾ ਹੈ, ਪੰਜਾਬੀਆਂ ਦੀ ਆਵਾਜ਼ ਬਣਨਾ ਚਾਹੀਦਾ ਹੈ।
ਹਾਂ,
ਕਿ ਜੇ ਅਸੀਂ ਪੰਜਾਬੀਆਂ ਦੇ ਦਰਦ ਨੂੰ ਨਹੀਂ ਸਮਝਾਂਗੇ ਜਾਂ ਪੰਜਾਬੀਆਂ ਦੀ ਗੱਲ ਨਹੀਂ ਕਰਾਂਗੇ ਤਾਂ ਫਿਰ ਉੱਥੇ ਪਾਰਲੀਮੈਂਟ ਦੇ ਵਿੱਚ ਸਾਡੀ ਗੱਲ ਕੌਣ ਰੱਖੂਗਾ?
ਬਿਲਕੁਲ ਬਿਲਕੁਲ, ਹਾਂ, ਡੈਫੀਨੇਟਲੀ ਡੈਫੀਨੇਟਲੀ, ਬਿਲਕੁਲ ਬਿਲਕੁਲ।
ਹਾਂਜੀ।
100-150 ਸਾਲ ਹੋ ਗਿਆ ਸਾਡੀਆਂ ਪੀੜ੍ਹੀਆਂ ਇਸ ਮੁਲਕ ਦੇ ਵਿੱਚ ਆਈਆਂ ਹੋਈਆਂ, ਤੇ ਜੇ ਆਪਾਂ ਇਹ ਗੱਲ ਕਹੀਏ ਕਿ ਬ੍ਰਿਟਿਸ਼ ਨੇ ਕਿਸੇ ਵੇਲੇ ਸਾਡੇ ਤੇ ਰਾਜ ਕੀਤਾ ਹੈ ਤੇ ਅੱਜ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਰਹਿ ਰਹੇ ਹਾਂ, ਉਹ ਕਿਤੇ ਨਾ ਕਿਤੇ ਬਦੌਲਤ ਹੈਗੀ ਆ ਬ੍ਰਿਟਿਸ਼ ਉਸ ਵੇਲੇ ਦੀਆਂ ਸਰਕਾਰਾਂ ਜਾਂ ਕਹਿ ਲਈਏ ਉਹਨਾਂ ਦੀਆਂ ਪਾਲਿਸੀਜ਼ ਦੇ ਅੱਜ ਅਸੀਂ ਇੱਥੇ ਰਹਿ ਰਹੇ ਹਾਂ। ਸੋ ਸਾਡੇ ਵੀ ਹੱਕ ਬਣਦੇ, ਅਸੀਂ ਵੀ ਇੱਧਰ ਆ ਸਕਦੇ ਹਾਂ। ਅੱਛਾ ਭਾਜੀ, ਸਿੱਖਾਂ ਤੋਂ ਇਲਾਵਾ, ਤੁਸੀਂ ਸਿੱਖਾਂ ਦੀ ਗੱਲ ਕਰ ਦਿੱਤੀ ਹੈ ਕਿ ਅਸੀਂ ਆਹ ਕੰਮ ਕਰਾਂਗੇ, ਉਸ ਤੋਂ ਇਲਾਵਾ ਹੋਰ ਵੀ ਲੋਕ ਵੱਸਦੇ ਨੇ ਇੱਥੇ, ਜਿਹਦੇ ਵਿੱਚ ਹੁਣ ਮੁਸਲਮਾਨ ਕਮਿਊਨਿਟੀ ਹੈ, ਹਿੰਦੂ ਭਰਾ ਹੈਗੇ ਨੇ ਸਾਡੇ, ਉਸ ਤੋਂ ਬਾਅਦ ਬ੍ਰਿਟਿਸ਼ ਲੋਕ ਹੈਗੇ ਨੇ, ਖਾਸ ਤੌਰ ਤੇ ਆਪਾਂ ਜੇ ਉਹਨਾਂ ਦੀ ਗੱਲ ਕਰੀਏ, ਸੋ ਇਹਨਾਂ ਵਾਸਤੇ ਕੀ ਕੀ ਤੁਹਾਡੇ ਕੰਮ ਹੈਗੇ ਜਿਹੜੇ ਕਰੋਗੇ ਤੁਸੀਂ?
ਜੀ, ਤੁਸੀਂ ਦੇਖਿਆ ਜਾਵੇ ਆਪਾਂ, ਹਾਂਜੀ ਠੀਕ ਆ, ਮੈਂ ਤੁਹਾਡੇ ਨਾਲ ਕਿਹਾ ਹੈ ਕਿ ਸਿੱਖਾਂ ਦੀ ਗੱਲ ਆ, ਪਰ ਨਹੀਂ, ਅਸੀਂ ਜਿੱਦਾਂ ਸਾਡੀ ਸਿੱਖ ਕੌਮ ਹੈਗੀ ਸਾਰਿਆਂ ਵਾਸਤੇ ਆ, ਸਾਡੇ ਗੁਰੂ ਵੀ ਸਾਰਿਆਂ ਵਾਸਤੇ ਸਮਰਪਿਤ ਰਹੇ ਆ। ਜੇ ਪਿਛਲਾ ਇਤਿਹਾਸ ਸਾਡਾ ਫੋਲਿਆ ਜਾਵੇ ਤਾਂ ਤੁਸੀਂ ਉਸ ਇਤਿਹਾਸ ਦੇ ਵਿੱਚੋਂ ਦੇਖੋਗੇ ਕਿ ਹਰੇਕ ਸਿੱਖ ਚਿਹਰਾ ਹਰੇਕ ਦੇ ਵਾਸਤੇ ਸਦਾ ਵਾਸਤੇ ਸਟੈਂਡ ਕਰਦਾ ਰਿਹਾ ਹੈ।
ਜੀ, ਬਿਲਕੁਲ ਬਿਲਕੁਲ, ਹਾਂ।
ਠੀਕ ਹੈ ਜੀ, ਉਹਦੇ ਵਿੱਚੋਂ ਅਸੀਂ ਵੀ ਕੋਸ਼ਿਸ਼ ਕਰਾਂਗੇ, ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਬਹੁਤ ਜ਼ਿਆਦਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਸਾਡੇ ਨਾਲ ਜਿੰਨੀਆਂ ਵੀ ਕਮਿਊਨਿਟੀਆਂ ਹੈਗੀਆਂ ਜਾਂ ਜਿੰਨੇ ਲੋਕ ਹੈਗੇ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ, ਹਰੇਕ ਦੀ ਸਮੱਸਿਆ ਸੁਣੀ ਜਾਵੇ, ਉਹਨਾਂ ਦੀ ਸਮੱਸਿਆ ਦੇ ਹੱਲ ਕੀਤੇ ਜਾਣ, ਤੇ ਜਿਹੜੇ ਜਿਹੜੇ ਆਉਣ ਵਾਲੇ ਫਿਊਚਰ ਦੇ ਵਿੱਚ ਸਾਨੂੰ ਕੁਝ ਕਹਿਣਾ ਨਾ ਪਵੇ ਤੇ ਉਹਨਾਂ ਨੂੰ ਵੀ ਮਾਣ ਹੋਵੇ ਕਿ ਵੀ ਕੋਈ ਸਿੱਖ ਚਿਹਰਾ ਅਸੀਂ ਲਿਆਂਦਾ ਹੈ, ਸਿੱਖ ਚਿਹਰੇ ਦੇ ਉੱਤੇ ਸਾਨੂੰ ਮਾਣ ਆ।
ਹੂੰ ਹੂੰ
ਹਾਂਜੀ ਹਾਂਜੀ।
ਹਾਂ, ਬਿਲਕੁਲ ਬਿਲਕੁਲ। ਮਤਲਬ ਕਿ ਇੱਕ ਜਦੋਂ ਮੈਂ ਇਹ ਸੋਚਦਾ ਹੁੰਦਾ ਵੀ ਜਦੋਂ ਇੱਕ ਸਿੱਖ ਚਿਹਰਾ ਚੁਣ ਕੇ ਅੱਗੇ ਜਾਂਦਾ ਤਾਂ ਉਹਦੇ ਮਨ ਦੇ ਵਿੱਚ, ਉਹਦੇ ਦਿਲ ਦੇ ਵਿੱਚ, ਆਪਣੇ ਆਪ ਦੇ ਵਿੱਚ ਹੀ ਇੱਕ ਇਹ ਚੀਜ਼ ਹੁੰਦੀ ਹੈ ਕਿ ਲਓ ਭਾਈ, ਇਹਨਾਂ ਨੇ ਮੈਨੂੰ ਚੁਣਿਆ, ਆਹ ਦੂਜੀਆਂ ਕਮਿਊਨਿਟੀਆਂ ਨੇ ਚੁਣਿਆ ਜਾਂ ਫਿਰ ਇੱਕ ਵੱਖਰੇ ਦੇਸ਼ ਦੇ ਵਿੱਚੋਂ ਅਸੀਂ ਚੁਣ ਕੇ ਆਏ ਹੋਏ ਹਾਂ, ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਕੁਝ ਅਲੱਗ ਕਰਕੇ ਦੱਸੀਏ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਜੋ ਸਾਡੇ ਸਿੱਖ ਭਰਾ ਕਰਦੇ ਵੀ ਨੇ, ਮਤਲਬ ਅਲੱਗ ਤਰ੍ਹਾਂ ਦੀ ਬਿਆਨ ਹੁੰਦੇ ਨੇ ਪਾਰਲੀਮੈਂਟ ਦੇ ਵਿੱਚ, ਮਤਲਬ ਕਿ ਰੈਵੋਲੂਸ਼ਨਰੀ ਜਿਹੜੀ ਆਪਾਂ ਗੱਲਬਾਤ ਜਿਹੜੀ ਆ ਉਹ ਕਰਦੇ ਹੈਗੇ ਆ। ਅੱਛਾ ਭਾਜੀ, ਰਿਸਪੌਂਸ ਕਿਵੇਂ ਦਾ ਮਿਲ ਰਿਹਾ ਤੁਹਾਨੂੰ ਜਦੋਂ ਤੁਸੀਂ ਪ੍ਰਚਾਰ ਤੇ ਜਾਂਦੇ ਹੋ, ਕਿਵੇਂ ਦਾ ਰਿਸਪੌਂਸ ਦੇ ਰਹੀਆਂ ਦੂਜੀਆਂ ਕਮਿਊਨਿਟੀਆਂ?
ਜੀ, ਜੇ ਤੁਸੀਂ ਦੇਖਿਆ ਜਾਵੇ ਤਾਂ ਰਿਸਪੌਂਸ ਤਾਂ ਇੰਨਾ ਜ਼ਿਆਦਾ ਵਧੀਆ ਦਿੱਤਾ ਜਾਂਦਾ ਕਿ ਉਹ ਕੁਝ ਬਿਆਨ ਨਹੀਂ ਕਰ ਸਕਦੇ। ਹਾਂਜੀ, ਫਿਰ ਇਹ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਤੁਸੀਂ ਦੇਖੋਗੇ ਜਿਹੜੀ ਮੈਂ ਜਗ੍ਹਾ ਤੋਂ ਐਮਪੀ ਦਾ ਕੈਂਡੀਡੇਟ ਆ, ਉੱਥੇ 4-5 ਪਹਿਲਾਂ ਉੱਥੋਂ ਦੇ ਜਿਹੜੇ ਵਸਨੀਕ ਸੀ ਉਹ ਕੈਂਡੀਡੇਟ ਵੀ ਹੈਗੇ ਸੀ, ਪਰ ਉਹਨਾਂ ਦੇ ਵਿੱਚੋਂ ਉਹਨਾਂ ਨੇ ਮੈਨੂੰ ਚੁਣਿਆ।
ਕੀ ਬਾਤ ਹੈ। ਵਾਹ। ਹੂੰ
ਮੈਂ ਇੱਥੇ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ ਕਿ ਜਿਹੜੇ ਇਹ ਲੋਕ ਆ, ਇਹ ਬੜੇ ਪਿਆਰ ਵਾਲੇ ਆ, ਤੁਹਾਡੇ ਨਾਲ ਮਿਲ ਜੁਲ ਕੇ ਰਹਿਣ ਵਾਲੇ ਆ ਤੇ ਇਹ ਤੁਹਾਡੀ ਕਦਰ ਕਰਦੇ ਆ।
ਹੂੰ ਹੂੰ ਹੂੰ
ਅਸੀਂ ਪੰਜਾਬ ਛੱਡ ਕੇ ਇੱਥੇ ਆਏ ਆ, ਤੁਸੀਂ ਦੇਖੋ ਸਾਨੂੰ ਇੱਥੇ ਰਹਿੰਦਿਆਂ ਨੂੰ ਕਿੰਨਾ ਟਾਈਮ ਹੋ ਗਿਆ, ਪਰ ਸਾਨੂੰ ਹਰੇਕ ਹੱਕ, ਸਾਨੂੰ ਬਰਾਬਰ ਹੱਕ ਇਹਨਾਂ ਨੇ ਦਿੱਤੇ ਹੋਏ ਆ।
ਹੂੰ ਬਿਲਕੁਲ।
ਕਿਸੇ ਵੀ ਜਗ੍ਹਾ ਤੇ ਜਾ ਕੇ ਕੋਈ ਵੀ ਪੰਜਾਬੀ ਜਾਂ ਕੋਈ ਵੀ ਇਸ UK ਤੋਂ ਬਾਹਰ ਵਸਣ ਵਾਲਾ, ਇੱਥੇ ਜਿਹੜਾ ਨਾਗਰਿਕ ਆਇਆ ਹੋਇਆ ਹੈ, ਉਹਦੇ ਨਾਲ ਕਦੀ ਵੀ ਕੋਈ ਵਿਰੋਧ ਨਹੀਂ ਕੀਤਾ ਗਿਆ।
ਹੂੰ ਜੀ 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 ਬਿਲਕੁਲ ਬਿਲਕੁਲ।
ਠੀਕ ਹੈ, ਹਾਂਜੀ, ਇਹਨਾਂ ਚੀਜ਼ਾਂ ਨੂੰ ਅਸੀਂ ਫਿਰ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਇੱਥੇ ਅਸੀਂ ਰਹਿ ਕੇ ਸਾਨੂੰ ਸਾਡੇ ਹਰੇਕ ਹੱਕ ਸਾਨੂੰ ਮਿਲਿਆ ਹੈ।
ਹੂੰ
ਸਾਨੂੰ ਅਸੀਂ ਇੱਥੇ ਕਮਾਈ ਕੀਤੀ ਆ, ਕਮਾਈ ਕਰਕੇ ਅਸੀਂ ਪਿੱਛੇ ਆਪਣੇ ਪੰਜਾਬ 'ਚ ਵੀ ਭੇਜੇ ਆ, ਇੱਥੇ ਵੀ ਅਸੀਂ ਰਹਿੰਦੇ ਆ, ਇੱਥੇ ਵੀ ਆਪਣੇ ਕਾਰੋਬਾਰ ਬਣਾਏ ਆ।
ਹੂੰ ਹਾਂ, ਬਿਲਕੁਲ।
ਕਿਉਂ ਬਣਾਏ ਗਏ ਆ? ਜੇ ਇਹਨਾਂ ਸਾਨੂੰ ਬਰਾਬਰ ਦਾ ਹੱਕ ਦਿੱਤਾ ਇੱਥੇ।
ਹੂੰ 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 ਡੈਫੀਨਿਟਲੀ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹਾਂਜੀ
ਬਿਲਕੁਲ ਬਿਲਕੁਲ, ਇਹ ਗੱਲਾਂ ਤੇ ਹੈਗੀਆਂ ਕਿ ਅਸੀਂ ਆਏ ਆ, ਪਰ ਇਹਨਾਂ ਮੁਲਕਾਂ ਦੇ ਵਾਸਤੇ ਜਿਹੜਾ ਸਾਡਾ ਫਰਜ਼ ਬਣਦਾ, ਇਹਨਾਂ ਦੀ ਵੀ ਜੇ ਅੱਜ ਇਕਨੋਮੀ ਡਾਵਾਂਡੋਲ ਹੈ ਤੇ ਉਹ ਫਿਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡੇ ਸਿੱਖ ਚਿਹਰੇ ਜਿਹੜੇ ਨੇ ਜਾਂ ਫਿਰ ਕਹੀਏ ਖਾਲਸਾ ਹੀ ਜਿਹੜਾ ਹੈ ਉਹ ਸਹਾਈ ਹੋਊਗਾ ਤੇ ਇਹਨਾਂ ਮੁਲਕਾਂ ਦੀ ਵੀ ਬੇੜੀ ਜਿਹੜੀ ਆ ਉਹ ਪਾਰ ਲਾਊਗਾ। ਸੋ ਨਵਦੀਪ ਸਿੰਘ ਜੀ, ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਆਪਣੇ ਇਲਾਕੇ ਦੇ ਜਿਹੜੇ ਵੋਟਰ ਨੇ ਉਹਨਾਂ ਨੂੰ?
ਜੀ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਤੁਸੀਂ ਇਹ ਰੀਫਾਰਮ ਪਾਰਟੀ ਦਾ ਮੈਂ ਕੈਂਡੀਡੇਟ ਆ ਹੌਂਸੇ ਐਂਡ ਫਰਾਇਨ ਬਰਨਰ ਤੋਂ, ਤੇ ਤੁਸੀਂ ਆਪਣੀਆਂ ਉੱਥੇ ਜਾਓ, ਲੋਕਲ ਪੋਲਿੰਗ ਸਟੇਸ਼ਨ ਤੇ ਜਾਓ, ਜਾ ਕੇ ਰੀਫਾਰਮ UK ਦੇ ਉੱਥੇ ਨਵਦੀਪ ਸਿੰਘ ਦੇ ਨਾਂ ਤੇ ਆਪਣੀ ਵੋਟ ਦਿਓ, ਤੇ ਜਿਹੜਾ ਤੁਹਾਡਾ ਇੱਕ ਛੋਟਾ ਵੀਰ ਪਾਰਲੀਮੈਂਟ ਦੇ ਵਿੱਚ ਜਾਵੇ, ਤੁਹਾਨੂੰ ਵੀ ਮਾਣ ਵਾਲੀ ਗੱਲ ਹੋਊਗੀ ਕਿ ਤੁਹਾਡਾ ਸਿੱਖ ਚਿਹਰਾ ਪਾਰਲੀਮੈਂਟ 'ਚ ਬੈਠਾ ਹੈ।
ਹੂੰ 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 ਹੂੰ
ਤੇ ਬਾਕੀ ਇਹ ਵੀ ਚੀਜ਼ ਦੇਖਣ ਵਾਲੀ ਗੱਲ ਆ ਕਿ ਤੁਸੀਂ ਇਹ ਦੇਖੋ ਕਿ ਤੁਹਾਡੇ ਇੱਕ ਪਹਿਲਾ ਸਿੱਖ ਚਿਹਰਾ ਹੈ ਤੇ ਦੋ ਸਿੱਖ ਚਿਹਰੇ ਹੋਰ ਚੱਲੇ ਆ, ਤੇ ਜਿੰਨੀ ਵੀ ਇਹਨਾਂ ਚਿਹਰਿਆਂ, ਸਿੱਖ ਚਿਹਰਿਆਂ ਨੂੰ ਸਪੋਰਟ ਕੀਤੀ ਜਾਂਦੀ ਹੈ, ਕਰੋ, ਸਾਰੇ ਪੰਜਾਬ ਵਾਸਤੇ ਤੇ ਸਾਰੇ ਆਪਣੇ ਪੰਜਾਬੀਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੋਊਗੀ। ਸਤਿ ਸ੍ਰੀ ਅਕਾਲ ਜੀ, ਬੜੀ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਬਿਲਕੁਲ, 4 ਜੁਲਾਈ ਨੂੰ ਦੋਸਤੋ ਵੋਟਾਂ ਨੇ ਪੂਰੇ UK ਦੇ ਵਿੱਚ। ਸੋ ਤੁਹਾਡੇ ਤੇ ਹੈਗਾ ਹੁਣ ਵੀ ਤੁਸੀਂ ਕਿਹਨੂੰ ਲੈ ਕੇ ਆਉਂਦੇ ਹੋ ਸੱਤਾ ਦੇ ਵਿੱਚ ਤੇ ਫਿਰ ਤੁਹਾਡੇ ਵਾਸਤੇ ਕਿਹੜੇ-ਕਿਹੜੇ ਮਸਲੇ ਜਿਹੜੇ ਆ ਉਹ ਹੱਲ ਕੀਤੇ ਜਾਣਗੇ। ਸੋ ਜਿੱਥੇ ਗੱਲ ਸਿੱਖ ਚਿਹਰਿਆਂ ਦੀ ਆ ਜਾਂਦੀ ਹੈ ਤੇ ਸਾਡਾ ਇੱਕ ਸਿੱਖ ਚਿਹਰਾ ਜ਼ਰੂਰ ਹੈ। ਸੋ ਹੁਣ ਉਸ ਤੋਂ ਬਾਅਦ ਸਾਡੇ ਦੋ ਹੋਰ ਪੱਗਾਂ ਵਾਲੇ ਸਰਦਾਰ ਜਿਹੜੇ ਨੇ ਉਹ ਪਾਰਲੀਮੈਂਟ ਦੇ ਵਿੱਚ ਗੱਜਦੇ ਹੋਏ ਦੇਖਣਾ ਚਾਹੁੰਦੇ ਹੋ ਤੇ ਵੱਧ ਤੋਂ ਵੱਧ ਵੋਟ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਹੱਕ ਦੇ ਵਿੱਚ ਕਰੋ, ਕਿਉਂਕਿ ਸਾਡਾ ਤਾਂ ਇਹ ਹੈ ਕਿ ਜਿੱਥੇ ਤੁਹਾਨੂੰ ਸਹੀ ਲੱਗਦਾ ਕਰੋ, ਪਰ ਮਤਲਬ ਇਹ ਹੈ ਕਿ ਜਿੱਥੇ ਪੰਜਾਬ ਆ ਗਿਆ, ਸੋ ਪੰਜਾਬੀ ਦੀ ਗੱਲ ਆ ਗਈ, ਪੱਗਾਂ ਦੀ ਗੱਲ ਆ ਗਈ, ਫਿਰ ਸਾਡਾ ਫਰਜ਼ ਕੀ ਬਣਦਾ ਉਹ ਤੁਸੀਂ ਹੁਣ ਆਪ ਦੇਖਣਾ। ਬਹੁਤ ਧੰਨਵਾਦ, ਚੜ੍ਹਦੀ ਕਲਾ ਦੇ ਵਿੱਚ ਰਹੋ। ਮਿਲਦੇ ਹਾਂ ਫਿਰ ਕਿਸੇ ਹੋਰ ਸ਼ਖਸੀਅਤ ਦੇ ਨਾਲ। 4 ਜੁਲਾਈ ਵਾਲਾ ਦਿਨ ਜਿਹੜਾ ਹੈਗਾ ਉਹ ਜ਼ਰੂਰ ਯਾਦ ਰੱਖਿਓ ਇੰਗਲੈਂਡ ਵਾਸੀਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।